ਖੰਨਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜਨਮਤੀ ਬੜੀ ਉਤਮਤਾ ਨਾਲ ਮਨਾਈ ਗਈ। ਸ਼ਨੀ ਮੰਦਰ ਵਿੱਚ ਭਗਤਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਵੇਖਣ ਨੂੰ ਮਿਲੀਆਂ। ਸਭ ਤੋਂ ਪਹਿਲਾਂ ਹਵਨ ਜਗ ਕਰਾਇਆ ਗਿਆ। ਬਗਲਾ ਮੁਖੀ ਮੰਦਰ ਦੇ ਪੁਜਾਰੀ ਅਤੇ ਸ਼ਨੀ ਮੰਦਰ ਦੇ ਪੁਜਾਰੀ ਨੇ ਪੂਜਾ ਅਰਚਨਾ ਕੀਤੀ। ਬਾਅਦ ਦੁਪਹਿਰ ਅਟੁੱਟ ਲੰਗਰ ਵੀ ਵਰਤਾਇਆ ਗਿਆ। ਕੀ ਕਹਿਣਾ ਚਾਹੁੰਦੇ ਹੋ? ਮੈਂ ਇਹ ਕਹਿੰਦਾ ਜਦ ਵੀ ਸ਼ਨੀ ਆਧ ਸ਼ਨੀ ਜਨਮਤੀ ਦੇ ਮੌਕੇ ਤੇ ਗੌਰਵਸ਼ਾ ਦਰਦ ਸਾਰੇ ਬੇਮਰ ਅਰ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਨੇ ਆਪਣਾ ਪਰਪੋਰ ਯੋਗਦਾਨ ਦਿੱਤਾ ਹੈ ਸਾਰੀਆਂ ਸੰਸਥਾਵਾਂ ਦਾ ਅਰ ਸਾਰੇ ਬਗਲਾ ਮਕੀਏ ਮਾਤਾ ਦੇ ਮੰਦਰ ਦੇ ਮੈਂਬਰਾਂ ਦਾ ਅਰ ਸ਼ਨੀ ਦੇ ਟ੍ਰਸਟ ਦੇ ਮੈਂਬਰਾਂ ਦਾ ਸਾਰਿਆਂ ਦਾ ਬਾਤ ਅਰ ਸਾਰੇ ਸ਼ਹਿਰ ਨਿਵਾਸੀਆਂ ਦਾ ਦਿਰੋ ਧੰਨਵਾਦ ਕੀਤਾ ਜਾਂਦਾ ਹੈ ਕੌਣ ਕਹਿੰਦਾ ਹੈ ਕਿ ਮੇਰੇ ਦਰ ਪੇ ਆਣੇ ਵਾਲਾ ਕੌਣ ਕਹਿੰਦਾ ਹੈ ਕਿ ਤੇਰੇ ਦਰ ਪੇ ਆਣੇ ਵਾਲਾ ਗਰੀਬ ਹੁੰਦਾ ਹੈ ਜੋ ਤੇਰੇ ਦਰ ਪੇ ਆ ਗਿਆ ਉਹ ਖੁਸ਼ ਨਸੀਬ ਹੋ ਰਹਾ ਹੈ ਜੈ ਸ਼ਨੀ ਦੀ ਜੈ

हर का लाने में अच्छा लगता है बोलो की। alikraig eo an travañn evezh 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 an trava